ਅਮਰੀਕਾ ਦੇ ਸੂਬੇ ਕੈਲੀਫੋਰਨੀਆ ਵਿੱਚ ਬਿੱਲ 509 ਪਾਸ ਹੋਣ ਨਾਲ ਬਹੁਤ ਖੁਸ਼ੀ ਦਾ ਮਾਹੌਲ ਬਣ ਗਿਆ। ਇਸ ਬਿੱਲ ਨੂੰ ਅਧਿਕਾਰਿਕ ਤੌਰ ਤੇ ਸੈਨੇਟ ਬਿੱਲ 509 ਕਿਹਾ ਜਾਂਦਾ ਹੈ। ਇੱਕ ਨਵਾਂ ਕਾਨੂੰਨ ਹੈ ਜੋ ਵਿਦੇਸ਼ੀ ਸਰਕਾਰਾਂ ਵੱਲੋਂ ਅਮਰੀਕਾ ਵਿੱਚ ਰਹਿੰਦੇ ਪ੍ਰਵਾਸੀਆਂ, ਭਵਨਾਂ ਤੇ ਵਿਰੋਧੀਆਂ ਤੇ ਕੀਤੇ ਜਾਂਦੇ ਜ਼ੁਲਮਾਂ ਨੂੰ ਰੋਕਣ ਲਈ ਬਣਾਇਆ ਗਿਆ ਹੈ। ਇਹ ਬਿੱਲ ਵਿਦੇਸ਼ੀ ਹਰਾਸਮੈਂਟ ਅਤੇ ਡਰਾਉਣ ਧਮਕਾਉਣ ਵਾਲੀਆਂ ਗਤੀਵਿਧੀਆਂ ਨੂੰ ਰੋਕਦਾ ਹੈ, ਜਿਸ ਨੂੰ ਟਰਾਂਸਨੈਸ਼ਨਲ ਰਿਪਰੈਸ਼ਨ ਕਿਹਾ ਜਾਂਦਾ ਹੈ। ਇਸ ਨੂੰ ਕੈਲੀਫੋਰਨੀਆ ਦੀ ਸੈਨੇਟਰ ਅੰਨਾ ਕਾਵੇਲੈਰੋ ਨੇ ਪੇਸ਼ ਕੀਤਾ ਸੀ। ਬਿੱਲ 19 ਫਰਵਰੀ 2025 ਨੂੰ ਪੇਸ਼ ਕੀਤਾ ਗਿਆ। ਸੈਨੇਟ ਵਿੱਚ 3 ਜੂਨ 2025 ਨੂੰ ਪਾਸ ਹੋਇਆ। ਅਸੈਂਬਲੀ ਵਿੱਚ 10 ਸਤੰਬਰ 2025 ਨੂੰ ਪ੍ਰਵਾਨਗੀ ਮਿਲੀ। ਇਸ ਨੂੰ 22 ਸਤੰਬਰ 2025 ਨੂੰ ਗਵਰਨਰ ਨੂੰ ਭੇਜਿਆ ਗਿਆ ਤੇ ਉਹਨਾਂ ਨੇ ਇਸ ਨੂੰ ਕਾਨੂੰਨ ਬਣਾ ਦਿੱਤਾ। ਮੀਡੀਆ ਰਿਪੋਰਟਾਂ ਅਨੁਸਾਰ ਇਹ ਬਿੱਲ ਕੈਲੀਫੋਰਨੀਆ ਦੇ ਐਮਰਜੈਂਸੀ ਸਰਵਿਸਿਜ਼ ਦੇ ਦਫ਼ਤਰ ਨੂੰ ਹੁਕਮ ਦਿੰਦਾ ਹੈ ਕਿ ਉਹ ਆਪਣੇ ਕੈਲੀਫੋਰਨੀਆ ਸਪੈਸ਼ਲਾਈਜ਼ਡ ਟ੍ਰੇਨਿੰਗ ਇੰਸਟੀਚਿਊਟ ਰਾਹੀਂ 1 ਜੁਲਾਈ 2026 ਤੱਕ ਇੱਕ ਵਿਸ਼ੇਸ਼ ਟ੍ਰੇਨਿੰਗ ਪ੍ਰੋਗਰਾਮ ਬਣਾਉਣ। ਇਹ ਟ੍ਰੇਨਿੰਗ ਲਾਅ ਇਨਫੋਰਸਮੈਂਟ ਅਧਿਕਾਰੀਆਂ ਨੂੰ ਸਿਖਲਾਈ ਦੇਵੇਗਾ ਕਿ ਉਹ ਵਿਦੇਸ਼ੀ ਸਰਕਾਰਾਂ ਵੱਲੋਂ ਕੀਤੇ ਜਾਂਦੇ ਜ਼ੁਲਮ ਅਤੇ ਸਾਜ਼ਿਸ਼ਾਂ ਨੂੰ ਪਹਿਚਾਨਣ ਅਤੇ ਉਸ ਨਾਲ ਨਿਪਟਣ ਵਿੱਚ ਕਿਵੇਂ ਸਹਾਇਤਾ ਕਰਨ। ਇਸ ਟ੍ਰੇਨਿੰਗ ਵਿੱਚ ਸ਼ਾਮਿਲ ਹੋਣਗੇ ਵਿਦੇਸ਼ੀ ਸਾਜ਼ਿਸ਼ ਦੇ ਤਰੀਕੇ ਜਿਵੇਂ ਭੌਤਿਕ, ਡਿਜੀਟਲ ਨਿਗਰਾਨੀ, ਸਾਈਬਰ ਹਮਲੇ ਆਦਿ ਦੇ ਨਾਲ ਅਜਿਹੇ ਦੇਸ਼ਾਂ ਦੀਆਂ ਸੂਚੀ 'ਚ ਜੋ ਅਕਸਰ ਅਜਿਹਾ ਕਰਦੇ ਨੇ। ਇਹ ਬਿੱਲ ਮਨੁੱਖੀ ਅਧਿਕਾਰਾਂ ਦੀ ਰੱਖਿਆ ਲਈ ਬਣਾਇਆ ਗਿਆ ਹੈ। ਇਹ ਕੈਲੀਫੋਰਨੀਆ ਅਤੇ ਅਮਰੀਕਾ ਦੇ ਸੰਵਿਧਾਨਿਕ ਅਧਿਕਾਰਾਂ ਨੂੰ ਮਜ਼ਬੂਤ ਕਰਦਾ ਹੈ। ਇਸ ਬਿੱਲ ਨਾਲ ਵੱਖ-ਵੱਖ ਲੋਕਾਂ ਤੇ ਗਰੁੱਪਾਂ ਨੂੰ ਫਾਇਦਾ ਹੋਵੇਗਾ। ਪ੍ਰਵਾਸੀ ਭਾਈਚਾਰਾ, ਡਾਇਸਪੋਰਾ ਕਮਿਊਨਿਟੀਜ਼ ਜਿਵੇਂ ਸਿੱਖ, ਭਾਰਤੀ, ਚੀਨੀ, ਰੂਸੀ ਆਦਿ ਪ੍ਰਵਾਸੀ ਵਿਦੇਸ਼ੀ ਸਰਕਾਰਾਂ ਵੱਲੋਂ ਕੀਤੇ ਜਾਂਦੇ ਹਰਾਸਮੈਂਟ, ਧਮਕੀਆਂ, ਨਿਗਰਾਨੀਆਂ ਜਾਂ ਹਮਲਿਆਂ ਤੋਂ ਬਿਹਤਰ ਸੁਰੱਖਿਆ ਮਿਲੇਗੀ। ਉਹ ਆਪਣੇ ਅਧਿਕਾਰਾਂ ਨੂੰ ਬਿਨਾਂ ਡਰ ਨਾਲ ਵਰਤ ਸਕਣਗੇ, ਖਾਸ ਤੌਰ ਤੇ ਉਹ ਲੋਕ ਜੋ ਆਪਣੇ ਮੂਲ ਦੇਸ਼ਾਂ ਵਿੱਚ ਵਿਰੋਧ ਕਰਦੇ ਨੇ। ਰਿਫਿਊਜੀ, ਅਸਾਈਲਮ ਸੀਕਰ, ਉਹਨਾਂ ਨੂੰ ਵਿਦੇਸ਼ੀ ਏਜੰਟਾਂ ਤੋਂ ਬਚਾਉਣ ਲਈ ਲਾ ਇਨਫੋਰਸਮੈਂਟ ਵਧੇਰੇ ਸੁਚੇਤ ਹੋਵੇਗਾ, ਜਿਸ ਨਾਲ ਉਹਨਾਂ ਦੀ ਸੁਰੱਖਿਆ ਵਧੇਗੀ ਅਤੇ ਅਪਰਾਧਾਂ ਨੂੰ ਤੇਜ਼ੀ ਨਾਲ ਰਿਪੋਰਟ ਕੀਤਾ ਜਾ ਸਕੇਗਾ। ਲਾ ਇਨਫੋਰਸਮੈਂਟ ਅਧਿਕਾਰੀ, ਉਹਨਾਂ ਨੂੰ ਵਿਸ਼ੇਸ਼ ਟ੍ਰੇਨਿੰਗ ਮਿਲੇਗੀ ਜੋ ਅਜਿਹੇ ਅੰਤਰਰਾਸ਼ਟਰੀ ਪੀੜ ਨੂੰ ਪਹਿਚਾਨਣ ਅਤੇ ਨਿਪਟਣ ਵਿੱਚ ਮਦਦ ਕਰੇਗੀ। ਇਹ ਉਹਨਾਂ ਨੂੰ ਬਿਹਤਰ ਤਰੀਕੇ ਨਾਲ ਕੰਮ ਕਰਨ ਵਿੱਚ ਸਹਾਇਤਾ ਕਰੇਗਾ ਤੇ ਰਾਸ਼ਟਰੀ ਸੁਰੱਖਿਆ ਨੂੰ ਮਜ਼ਬੂਤ ਕਰੇਗਾ। ਕੈਲੀਫੋਰਨੀਆ ਪੁਲਿਸ ਚੀਫਸ ਐਸੋਸੀਏਸ਼ਨ ਵਰਗੇ ਗਰੁੱਪ ਇਸ ਨੂੰ ਸਮਰਥਨ ਦਿੰਦੇ ਨੇ। ਇਹ ਲੋਕਤੰਤਰ ਅਤੇ ਮਨੁੱਖੀ ਅਧਿਕਾਰਾਂ ਨੂੰ ਮਜ਼ਬੂਤ ਕਰੇਗਾ ਤੇ ਵਿਦੇਸ਼ੀ ਹਸਤક્ષੇਪ ਨੂੰ ਰੋਕ ਕੇ ਸਾਰੇ ਨਾਗਰਿਕਾਂ ਨੂੰ ਸੁਰੱਖਿਅਤ ਰੱਖੇਗਾ। ਇਮੀਗ੍ਰੈਂਟ ਡਿਫੈਂਸ ਐਡਵੋਕੇਟਸ ਵਰਗੇ ਗਰੁੱਪ ਇਸ ਨੂੰ ਭਲਾ ਮੰਨਦੇ ਨੇ। ਬੇਸ਼ੱਕ ਇਹ ਬਿੱਲ ਵਿਵਾਦਗ੍ਰਸਤ ਵੀ ਰਿਹਾ। ਕੁਝ ਭਾਰਤੀ ਅਮਰੀਕੀ ਗਰੁੱਪ ਜਿਵੇਂ ਇੰਡੀਅਨ ਅਮਰੀਕਨ ਕਮਿਊਨਿਟੀ ਆਰਗੇਨਾਈਜੇਸ਼ਨ ਨੇ ਇਸ ਨੂੰ ਪ੍ਰੋ ਖਾਲਿਸਤਾਨੀ ਬਿੱਲ ਕਿਹਾ ਤੇ ਵਿਰੋਧ ਕੀਤਾ, ਕਿਉਂਕਿ ਉਹ ਮੰਨਦੇ ਨੇ ਕਿ ਭਾਰਤ ਵਿਰੋਧੀ ਉਨਸ਼ਾਹੀਆਂ, ਖਾਸ ਤੌਰ ਤੇ ਖਾਲਿਸਤਾਨ ਸੰਪਰਦਾਇਆਂ ਨੂੰ ਬਚਾਉਣ ਵਾਲਾ ਤੇ ਕੈਲੀਫੋਰਨੀਆ ਨਾਗਰਿਕਾਂ ਨੂੰ ਕੋਈ ਖਾਸ ਫਾਇਦਾ ਨਹੀਂ ਦਿੰਦਾ, ਜਦਕਿ ਬਿੱਲ ਦੇ ਸਮਰਥਕ ਜਿਵੇਂ South Asian American Legal Defence ਅਤੇ ਐਜੂਕੇਸ਼ਨ ਫੰਡ ਇਸ ਨੂੰ ਇਤਿਹਾਸਕ ਜਿੱਤ ਮੰਨਦੇ ਨੇ ਤੇ ਕਹਿੰਦੇ ਨੇ ਕਿ ਸਾਰੇ ਨਿਰਦੋਸ਼ ਭਾਵਨਾ ਨੂੰ ਬਚਾਉਂਦੇ ਨੇ। ਇਹ ਬਿੱਲ ਕੈਲੀਫੋਰਨੀਆ ਵਿੱਚ ਵਿਦੇਸ਼ੀ ਪੀੜ ਨੂੰ ਰੋਕਣ ਵਿੱਚ ਇੱਕ ਮਹੱਤਵਪੂਰਨ ਕਦਮ ਹੈ ਅਤੇ ਇਸ ਨਾਲ ਪੰਜਾਬੀ ਅਤੇ ਸਿੱਖ ਭਾਈਚਾਰੇ ਨੂੰ ਵੱਡਾ ਫਾਇਦਾ ਹੋ ਸਕਦਾ ਹੈ, ਜੋ ਅਕਸਰ ਅਜਿਹੇ ਮਾਮਲਿਆਂ ਦਾ ਸ਼ਿਕਾਰ ਹੁੰਦੇ ਨੇ। ਬੁੱਧੀਜੀਵੀ ਮੰਨਦੇ ਨੇ ਕਿ ਇਸ ਬਿੱਲ ਦੇ ਪਾਸ ਹੋਣ ਨਾਲ ਸਿੱਖਾਂ ਦੀ ਪੂਰਨ ਆਜ਼ਾਦੀ ਸਮਰਥਕਾਂ ਜਾਂ ਕਾਲੀ ਸੂਚੀ ਵਿੱਚ ਦਰਜ ਸਿੱਖਾਂ ਨੇ ਬਹੁਤ ਰਾਹਤ ਅਤੇ ਖੁਸ਼ੀ ਮਹਿਸੂਸ ਕੀਤੀ ਹੈ।